ਇਸ ਸੋਹਣੇ ਬੱਚੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਪੂ ਜੀ, ਪਿਤਾ ਜੀ ਮਹਿਤਾ ਕਾਲੂ ਜੀ ਨੇ ਇੱਕ ਦਿਨ ਫੇਰ ਪੁਰੋਹਿਤ ਨੂੰ ਆਖਿਆ ਕਿ ਬਾਲਕ ਤਾਂ ਬੜਾ ਘਰ ਲੁਟਾਊ ਏ, ਮੈਂ ਦੱਸ ਕੀ ਕਰਾਂ, ਇੱਕੋ ਪੁੱਤਰ ਏ, ਸਿੱਕ ਸਿੱਕ ਕੇ ਲੀਤਾ ਏ, ਮਾਰਨ ਨੂੰ ਜੀ ਨਹੀਂ ਕਰਦਾ। ਸਿੱਕ ਸਿੱਕ ਕੇ ਲੀਤਾ ਮਤਲਬ ਕਿ ਬੜੀਆਂ ਆਸਾਂ ਇੱਛਾਵਾਂ ਮਨ ਦੇ ਵਿੱਚ ਰੱਖ ਕੇ, ਬੜੀ ਆਸ ਰੱਖ ਕੇ, ਬੜਾ ਮੰਗ ਮੰਗ ਕੇ ਅਸੀਂ ਇਸ ਨੂੰ ਲਿਆ ਹੈ। ਤਾਂ ਪੁਰੋਹਿਤ ਪੰਡਿਤ ਹਰਦਿਆਲ ਨੇ ਕਿਹਾ, ਜਜਮਾਨ ਪੜ੍ਹਨੇ ਪਾ ਦੇ, ਪਾਂਧੇ ਦੇ ਜਾਇਆ ਕਰੇ, ਲੇਖਾ ਲਿਖਣਾ ਸਿੱਖ ਲਵੇ, ਜੋ ਵੱਡਾ ਹੋ ਕੇ ਕੰਮ ਕਾਜ ਕਰੇ। ਸਾਰਾ ਦਿਨ ਪਾਂਧੇ ਦੇ ਰੁੱਝਾ ਰਹੇਗਾ, ਪਰ ਵੇਖੀਂ ਧੱਪਾ ਧੌਲ ਨਾ ਮਾਰ ਬੈਠੀਂ, ਉਹ ਰੱਬ ਜੀ ਦਾ ਪਿਆਰਾ ਹੈ। ਧੱਪਾ ਧੌਲ ਮਾਰਨ ਦਾ ਮਤਲਬ ਕਿ ਕੋਈ ਥੱਪੜ ਮਾਰਨਾ ਜਾਂ ਕੁੱਟਣਾ, ਵੀ ਉਸ ਨੂੰ ਕੁੱਟਿਓ ਨਾ। ਤਾਂ ਮਹਿਤਾ ਕਾਲੂ ਜੀ ਆਪਣੇ ਪੁੱਤਰ ਨੂੰ ਪਾਂਧੇ ਦੇ ਪਾਸ ਲੈ ਗਏ। ਪਾਂਧੇ ਦਾ ਨਾਉ ਸੀ ਗੋਪਾਲ। ਪਾਂਧਾ ਕੀ ਹੁੰਦਾ ਹੈ? ਪਿੰਡਾਂ ਜਾਂ ਮਹੱਲਿਆਂ ਦੇ ਵਿੱਚ ਇੱਕ ਆਦਮੀ ਹੁੰਦਾ ਸੀ ਜਿਸ ਕੋਲ ਸਾਰੇ ਮੁੰਡੇ ਪੜ੍ਹਨੇ ਪਾਈਦੇ ਸਨ। ਇਹ ਮੁੰਡਿਆਂ ਨੂੰ ਲੇਖਾ ਕਰਨਾ ਸਿਖਾਉਂਦਾ ਸੀ, ਜੋੜ ਘਟਾਓ ਤੇ ਜਿਵੇਂ ਵਹੀਆਂ ਹਿਸਾਬਾਂ ਦੀਆਂ ਲਿਖਣ ਦੀ ਜਾਂਚ ਦੱਸਦਾ ਹੁੰਦਾ ਸੀ। ਵਹੀਆਂ ਲਿਖਣ ਦਾ ਮਤਲਬ ਜਿਵੇਂ ਆਪਾਂ ਹਿਸਾਬ ਕਿਤਾਬ ਦੀਆਂ ਕਿਤਾਬਾਂ ਕਾਪੀਆਂ ਲਿਖਦੇ ਨੇ, ਤਾਂ ਉਹ ਹਿਸਾਬ ਲਿਖਣ ਦੀ ਜਾਂਚ ਦੱਸਦਾ ਹੁੰਦਾ ਸੀ। ਨਾਲੇ ਦੂਜੇ ਵਪਾਰੀਆਂ ਨੂੰ ਹੋਰਨਾਂ ਸ਼ਹਿਰਾਂ ਦੇ ਵਿੱਚ ਚਿੱਠੀਆਂ ਲਿਖਣੀਆਂ ਦੱਸਦਾ ਹੁੰਦਾ ਸੀ। ਇਹ ਅੱਖਰਾਂ ਨੂੰ ਸਿਖਾਲਦਾ ਸੀ ਕਿ ਅੱਖਰ ਕਿਵੇਂ ਲਿਖਣੇ ਨੇ, ਤੇ ਅੰਗ ਵੀ ਸਿਖਾਲਦਾ ਸੀ। ਅੰਗ ਮਤਲਬ ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਇੱਦਾਂ ਗਿਣਤੀ ਵੀ ਸਿਖਾਲਦਾ ਹੁੰਦਾ ਸੀ। ਜਿਵੇਂ ਅੱਜ ਕੱਲ੍ਹ ਆਪਾਂ ਬਾਲਾਂ ਨੂੰ, ਬੱਚਿਆਂ ਨੂੰ ਮਦਰਸੇ ਜਾਂ ਸਕੂਲ ਘੱਲਦੇ ਹਾਂ ਤੇ ਉੱਥੇ ਉਹ ਸਾਰਾ ਹਿਸਾਬ ਕਿਤਾਬ ਤੇ ਹੋਰ ਚੀਜ਼ਾਂ ਲਿਖਣੀਆਂ ਪੜ੍ਹਨੀਆਂ ਸਿੱਖਦੇ ਨੇ, ਤੇ ਉਸ ਸਮੇਂ ਲੋਕੀ ਪਾਂਧੇ ਪਾਸ ਬਾਲਾਂ ਨੂੰ ਪੜ੍ਹਨ ਘੱਲਦੇ ਹੁੰਦੇ ਸਨ। ਤੇ ਮਹਿਤਾ ਕਾਲੂ ਜੀ ਨੇ ਜਾ ਗੋਪਾਲ ਪਾਂਧੇ ਨੂੰ ਆਖਿਆ, ਲੈ ਬਈ ਪਾਂਧਾ, ਮੇਰੇ ਕਾਕੇ ਨੂੰ ਵੀ ਪੜ੍ਹਾਇਆ ਕਰ, ਇਸ ਨੂੰ ਸਾਰਾ ਲੇਖਾ ਤੇ ਜੋ ਕੁਝ ਤੈਨੂੰ ਆਉਂਦਾ ਹੈ ਸਿਖਾ ਦੇ। ਨਾਲ ਮਹਿਤਾ ਕਾਲੂ ਜੀ ਨੇ ਮਠਿਆਈ ਦਾ ਥਾਲ ਅੱਗੇ ਧਰਿਆ ਤੇ ਕੁਝ ਰੁਪਈਏ ਵੀ ਨਾਲ ਰੱਖ ਦਿੱਤੇ। ਪਾਂਧੇ ਨੇ ਮਠਿਆਈ ਵੰਡ ਦਿੱਤੀ ਤੇ ਨਵੇਂ ਆਏ ਕਾਕਾ ਜੀ ਨੂੰ ਪਿਆਰ ਦੇ ਕੇ ਕੋਲ ਬਹਾਲ ਲਿਆ, ਬਿਠਾ ਲਿਆ ਤੇ ਪੱਟੀ ਲੈ ਕੇ ਉਸ ਉੱਤੇ ਓਨਮ ਸਿੱਧੰ ਲਿਖ ਕੇ ਕਾਕੇ ਨੂੰ ਚਾਰ ਅੱਖਰ ਪਾ ਦਿੱਤੇ। ਉਹ ਲੱਕੜ ਦੀ ਇੱਕ ਫੱਟੀ ਹੁੰਦੀ ਹੈ, ਉਸ ਨੂੰ ਪੱਟੀ ਕਹਿੰਦੇ ਨੇ। ਉੱਪਰ ਲਿਖਿਆ ਸੀ ਓਨਮ ਸਿੱਧੰ, ਤੇ ਓਨਮ ਸਿੱਧੰ ਨੂੰ ਤਾਂ ਬਾਲਾਂ ਨੇ ਕੀ ਸਮਝਣਾ ਸੀ। ਉਹ ਤਾਂ ਜੋ ਪਾਂਧਾ ਸੀ ਉਹ ਅਸੀਸ ਵਾਂਗੂ ਲਿਖਦਾ ਹੁੰਦਾ ਸੀ ਕਿ ਮੈਂ ਸਿੱਧਾਂ ਨੂੰ ਮੱਥਾ ਟੇਕਦਾ ਹਾਂ, ਸਿੱਧ ਨੂੰ ਮੱਥਾ ਟੇਕਦਾ ਹਾਂ, ਤੇ ਉਹ ਉਸ ਦੀ ਅਸੀਸ ਦੇ ਨਾਲ ਬਾਲਕ ਪੜ੍ਹ ਜਾਵੇ। ਸਿੱਧ ਦਾ ਅਰਥ ਹੁੰਦਾ ਹੈ ਕਿ ਸਾਧੂ, ਸੰਤ, ਮਹਾਤਮਾ। ਜਿਵੇਂ ਆਪਾਂ ਵੀ ਕਦੇ ਕੋਈ ਚੀਜ਼ ਲਿਖਦੇ ਹਾਂ ਜਾਂ ਕੁਝ ਪੜ੍ਹਾਈ ਜਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਉੱਪਰ ਇੱਕ ਅਸੀਸ ਲਿਖ ਦਿੰਦੇ ਹਾਂ, ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਿਵੇਂ ਓਮ ਨਮः ਸ਼ਿਵਾਏ ਜਾਂ ਕੁਝ ਹੋਰ, ਉਵੇਂ ਹੀ ਉਸ ਗੋਪਾਲ ਪਾਂਧੇ ਨੇ ਉੱਪਰ ਲਿਖਿਆ ਓਨਮ ਸਿੱਧੰ। ਤੇ ਇਸ ਸੋਹਣੇ ਨਾਨਕ ਬਾਲਕ ਨੇ ਪਾਂਧੇ ਦੇ ਸਾਰੇ ਅੱਖਰ ਇਉਂ ਪੜ੍ਹ ਲਏ ਜਿਵੇਂ ਪਹਿਲੋਂ ਹੀ ਜਾਣਦਾ ਸੀ। ਫੇਰ ਪਾਂਧੇ ਨੇ ਦਸ ਅੰਗ ਪਾ ਦਿੱਤੇ, ਯਾਨੀ ਕਿ ਇੱਕ, ਦੋ, ਤਿੰਨ, ਚਾਰ ਤੋਂ ਲੈ ਕੇ ਦਹਾਏ ਤੀਕ ਦਸ ਤੱਕ ਪਾ ਦਿੱਤੇ। ਉਹ ਵੀ ਬਾਲਕੇ ਨੇ ਝਟਪਟ ਲਿਖ ਲਏ। ਤਾਂ ਇੱਕ ਦਿਨ ਪਾਂਧੇ ਨੇ ਅੱਖਰ ਜੋੜਨੇ ਦੱਸੇ ਤੇ ਕਿਹਾ, ਅੱਖਰ ਜੋੜ ਜੋੜ ਕੇ ਨਾਵੇਂ ਲਿਖੀਦੇ ਨੇ ਤੇ ਨਾਵੇਂ ਆ ਜਾਣ ਤਾਂ ਚਿੱਠੀ ਲਿਖ ਦਈਦੀ ਹੈ ਤੇ ਮਨ ਵਿੱਚ ਜੋ ਆਵੇ ਲਿਖ ਲਈਦਾ ਹੈ। ਤਾਂ ਇੱਕ ਦਿਨ ਪਾਂਧਾ ਕੀ ਵੇਖੇ ਕਿ ਬਾਲਕੇ ਨੇ ਇੱਕ ਨਾਵਾਂ ਲਿਖਿਆ ਹੈ। ਜਦ ਉਸਨੇ ਪੁੱਛਿਆ, ਬੱਚਾ ਕੀ ਲਿਖਿਆ ਹੈ? ਤਾਂ ਉੱਤਰ ਦਿੱਤਾ ਕਿ ਮੈਂ ਲਿਖਿਆ ਏ ਸੱਸਾ, ਤੇ ਸੱਸਾ ਲਿਖ ਕੇ ਲਾਈ ਏ ਈੜੀ, ਤਾਂ ਬਣ ਗਿਆ ਹੈ ਸੋਏ। ਤਾਂ ਪਾਂਧੇ ਨੇ ਹੈਰਾਨ ਹੋ ਕੇ ਪੁੱਛਿਆ, ਸੋਏ ਕੀ ਹੋਇਆ? ਤਾਂ ਸੋਹਣੇ ਬਾਲਕ ਨੇ ਆਖਿਆ, ਜੀ ਸੱਸਾ ਸੋਏ, ਸੋਏ ਪਾਂਧਾ ਜੀ ਜਿਸ ਨੇ ਸਾਨੂੰ ਬਣਾਇਆ ਹੈ, ਉਹ ਹੋਇਆ ਨਾ ਸਾਡਾ ਸੱਸਾ ਸਾਹਿਬ ਮਾਲਕ, ਜਿਸ ਨੇ ਸਾਜੀ ਹੈ ਸੱਸਾ ਸ੍ਰਿਸ਼ਟੀ। ਪਾਂਧਾ ਸੁਣ ਕੇ ਹੱਕਾ ਬੱਕਾ ਰਹਿ ਗਿਆ, ਕਿੰਨਾ ਚਿਰ ਚੁੱਪ ਰਿਹਾ। ਫਿਰ ਪੁੱਛਣ ਲੱਗਾ, ਹੋਰ ਵੀ ਕੁਛ? ਬਾਲਕਾ ਕਹਿ ਰਿਹਾ ਹੈ ਕਿ ਪਾਂਧਾ ਜੀ ਫੇਰ ਸੱਸਾ ਸੇਵਾ, ਜੋ ਸਾਹਿਬ ਦੀ ਸੇਵਾ ਕਰੇ ਸੋ ਸੱਸਾ ਸਫਲਾ। ਪਾਂਧਾ ਕਹਿੰਦਾ ਹੈ ਕਿ ਸਫਲਾ ਕੀ ਹੁੰਦਾ ਹੈ ਕਾਕਾ ਜੀ? ਤਾਂ ਬਾਲਕੇ ਨੇ ਕਿਹਾ ਕਿ ਚੰਗਾ ਚੰਗਾ, ਮਤਲਬ ਜੋ ਚੰਗਾ ਕੰਮ ਕਰੇ। ਪੰਡਿਤ ਹਰਿਆਣੀ ਦਾ ਮਾਰਿਆ ਸੋਚਾਂ ਸੋਚਦਾ ਆਪਣੀ ਤਪੜੀ ਤੇ ਜਾ ਬੈਠਾ, ਆਪਣੀ ਸੀਟ ਤੇ ਜਾ ਬੈਠਾ। ਇੱਧਰ ਬਾਲਕਾ ਪੱਟੀ ਅੱਗੇ ਰੱਖ ਕੇ ਅੱਖਾਂ ਮੀਟ ਕੇ ਚੁੱਪ ਬੈਠਾ ਰਿਹਾ। ਇਹ ਬਾਲਕਾ ਜਿਸ ਨੂੰ ਰੱਬ ਦਾ ਬਾਲਕਾ ਆਖਣਾ ਬਣਦਾ ਹੈ, ਕੁਝ ਦਿਨ ਹੋਰ ਪੜ੍ਹਦਾ ਰਿਹਾ ਤੇ ਇੱਕ ਦਿਨ ਪਾਂਧੇ ਸੱਦਿਆ, ਕਾਕਾ ਜੀ ਤੁਸਾਂ ਨੂੰ ਮੁਹਾਰਨੀ ਸਿਖਾਈ ਸੀ ਅੱਖਰ ਦੇ ਨਾਲ ਇੱਕ ਇੱਕ ਬੋਲ ਬੋਲਣ ਦੀ, ਉਹ ਲਿਖੀ ਆ? ਤਾਂ ਕਾਕਾ ਜੀ ਨੇ ਪੱਟੀ ਪਾਂਧੇ ਦੇ ਅੱਗੇ ਲਿਆ ਰੱਖੀ। ਇਸ ਪੱਟੀ ਉੱਤੇ ਇਉਂ ਲਿਖਿਆ ਸੀ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਇਹ ਜਿਹੜੀ ਪੱਟੀ ਹੈ ਨਾ, ਇਹ ਸਾਰੇ ਅੱਖਰਾਂ ਦੀ ਗੁਰੂ ਜੀ ਨੇ ਲਿਖੀ ਤੇ ਇਹ ਕਾਫੀ ਲੰਬੀ ਹੈ ਤੇ ਇਹ ਆਸਾ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀ ਹੋਈ ਹੈ। ਤਾਂ ਜਦੋਂ ਪਾਂਧੇ ਨੇ ਇਹ ਸਾਰੀ ਪੱਟੀ ਪੜ੍ਹੀ ਜੋ ਬੜੀ ਲੰਮੀ ਸੀ, ਤਾਂ ਕਦੇ ਕਾਕਾ ਜੀ ਦੇ ਸਿਰ ਵੱਲ ਤੱਕੇ ਤੇ ਕਦੇ ਪੈਰਾਂ ਵੱਲ। ਫੇਰ ਸਿਰ ਪਾਂਧੇ ਦਾ ਮੱਥਾ ਟੇਕਣ ਵਾਂਗੂ ਨੀਵਾਂ ਹੋ ਗਿਆ ਤੇ ਮਨ ਹੀ ਮਨ ਆਖਣ ਲੱਗਾ, ਇਹ ਬਾਲ ਐਡੀ ਛੋਟੀ ਉਮਰੇ ਪਰਮੇਸ਼ਰ ਦੀਆਂ ਸਾਰੀਆਂ ਗੱਲਾਂ ਜਾਣਦਾ ਹੈ ਜਿਵੇਂ ਕਿ ਪੰਡਿਤ ਵੀ ਨਹੀਂ ਜਾਣਦੇ। ਹੋਵੇ ਨਾ ਤਾਂ ਇਹ ਰੱਬ ਦੇ ਦਰੋਂ ਕੋਈ ਔਤਾਰ, ਕੋਈ ਅਵਤਾਰ ਆਇਆ ਹੈ।